ਰਾਜਾ ਵੜਿੰਗ ਜਗਮੀਤ ਸਿੰਘ ਬਰਾੜ ਦਾ ਚੇਲਾ ਰਹਿੰਦਾ ਤਾਂ ਸੁਰਖੀਆਂ 'ਚ ਹੈ ਨਾ। ਇੱਕ ਗੱਲ ਤਾਂ ਆਪਾਂ ਨੂੰ ਮੰਨਣਾ ਪੈਣਾ ਵੀ ਕਿਸੇ ਵੀ ਰੂਪ 'ਚ ਰਵੇ, ਇਹ ਇੱਕ ਉਹਦੀ ਪ੍ਰਾਪਤੀ ਹੈ, ਉਹਦੀ ਕਿਸਮਤ ਦੇ ਵਿੱਚ ਲਿਖਿਆ ਵੀ ਉਹਨੇ ਰਹਿਣਾ ਸੁਰਖੀਆਂ ਦੇ ਵਿੱਚ ਹੀ ਹੈ, ਚਾਹੇ ਕਿਸੇ ਵੀ ਮੁਕਾਮ ਤੇ ਆ ਜੇ। ਹੁਣ ਤੁਸੀਂ ਦੇਖੋ ਵੀ ਤਰਨਤਾਰਨ ਚੋਣ ਹੁੰਦੀ ਹੈ, ਉਸ ਚੋਣ ਦੇ ਵਿੱਚ ਇਹਨਾਂ ਦਾ ਕੈਂਡੀਡੇਟ ਉਨੀਆਂ ਸੁਰਖੀਆਂ 'ਚ ਹੈ ਨਹੀਂ ਜਿੰਨਾ ਰਾਜਾ ਵੜਿੰਗ ਸੁਰਖੀਆਂ ਦੇ ਵਿੱਚ ਹੈ। ਰਾਜਾ ਵੜਿੰਗ ਨੇ ਆਪਦੀ ਉਹ ਟਿੱਪਣੀ ਕੀਤੀ, ਖੈਰ ਟਿੱਪਣੀ ਦੇ ਉੱਤੇ ਇਤਰਾਜ਼ ਹੈ, ਬਹੁਤ ਸਾਰੇ ਲੋਕਾਂ ਨੂੰ ਇਤਰਾਜ਼ ਹੈ। ਉਹਨੂੰ ਮੈਂ ਜਿਹੜਾ ਜਿਸ ਸੰਦਰਭ ਦੇ ਵਿੱਚ ਮੈਂ ਦੇਖਦਾ, ਮੈਂ ਇਹ ਦੇਖਦਾ ਕਿ ਉਹ ਟਿੱਪਣੀ ਅਸਲ ਦੇ ਵਿੱਚ ਸਰਦਾਰ ਬੂਟਾ ਸਿੰਘ ਪ੍ਰਤੀ ਨੈਗੇਟਿਵ ਨਹੀਂ ਸੀ। ਦੱਸਣਾ ਤਾਂ ਰਾਜਾ ਵੜਿੰਗ ਇਹ ਚਾਹੁੰਦਾ ਸੀ ਕਿ ਕਾਂਗਰਸ ਪਾਰਟੀ ਦੱਬੇ ਕੁਚਲੇ ਲੋਕਾਂ ਨੂੰ ਉੱਪਰ ਚੁੱਕਦੀ ਹੈ, ਜਾਤ ਪਾਤ ਵਾਲੀ ਗੱਲ ਨਹੀਂ, ਪਰ ਉਹ ਜਿਹੜੀ ਜਿਸ ਜਿਹੜੀ ਉਹਦੀ ਸ਼ਬਦਾਵਲੀ ਸੀ, ਜਿਹੜੀ ਉਹਦੀ ਪੇਸ਼ਕਾਰੀ ਦਾ ਢੰਗ ਸੀ, ਉਹਦੇ ਤੇ ਇਉਂ ਲੱਗਿਆ ਜਿਵੇਂ ਬੂਟਾ ਸਿੰਘ ਬਹੁਤ ਛੋਟਾ ਆਦਮੀ ਹੋਵੇ ਤੇ ਰਾਜਾ ਵੜਿੰਗ ਬਹੁਤ ਵੱਡਾ ਬੰਦਾ ਹੋਵੇ।
ਜਾਤ ਪਾਤ ਦਾ ਕੁਝ ਨਹੀਂ ਭੇਦ।
ਉਮਰ ਦੇ ਲਿਹਾਜ਼ ਨਾਲ ਵੀ ਆਪਾਂ ਦੇਖੀਏ ਤਾਂ ਬੂਟਾ ਸਿੰਘ ਬਹੁਤ ਸੀਨੀਅਰ ਸੀ। ਐਜੂਕੇਸ਼ਨ ਦੇ ਲਿਹਾਜ਼ ਨਾਲ ਵੀ ਦੇਖੀਏ ਤੇ ਬੂਟਾ ਸਿੰਘ ਮੇਰੇ ਖਿਆਲ ਹੈ ਵੀ ਜਿੰਨੀ ਕਿ ਰਾਜਾ ਵੜਿੰਗ ਜੀ ਪੜ੍ਹੇ, ਦੁੱਗਣੀਆਂ ਜਮਾਤਾਂ ਪੜ੍ਹਿਆ।